ਬੇਰੁਜ਼ਗਾਰੀ ਤੋਂ ਤੰਗ ਹੋ ਕੇ ਪੈਰ ਪਰਦੇਸ ਵੱਲ ਪੱਟਦੇ ਹਾਂ ਤੇ ਇੱਥੇ ਦਿਨ ਰਾਤ ਇੱਕ ਕਰਕੇ ਆਪਣੇ ਘਰ ਦੇ ਹਾਲਾਤ ਸੁਧਾਰਦੇ ਹਾਂ। ਪਰ ਹੌਲੀ ਹੌਲੀ ਗੋਰਿਆਂ ਦਾ ਰੰਗ ਸਾਡੇ 'ਤੇ ਇੰਨਾ ਜ਼ਿਆਦਾ ਚੜ੍ਹ ਜਾਂਦਾ ਕਿ ਅਸੀਂ ਆਪਣੇ ਪਿੰਡ, ਸੱਥ ਤੇ ਹੋਰ ਬਹੁਤ ਕੁਝ, ਜਿੱਥੇ ਸਾਡਾ ਬਚਪਨ ਬੀਤਿਆ ਹੁੰਦਾ, ਸਾਡੇ ਦਿਮਾਗਾਂ ਤੋਂ ਕੋਹਾਂ ਦੂਰ ਚਲੇ ਜਾਂਦਾ। ਅੱਜ ਫੇਸਬੁੱਕ ਚਲਾਉਂਦਿਆਂ ਇੱਕ ਪੇਜ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਦੇਖਿਆ, ਜਿਸ ਵਿੱਚ ਪਿੰਡਾਂ ਦੇ ਪੁਰਾਣੇ ਮਕਾਨ, ਖੂਹ, ਗਲੀਆਂ, ਸੱਥ ਤੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਸੁਣੀਆਂ, ਜਿਸ ਨੂੰ ਦੇਖ ਕੇ ਮਨ ਭਾਵੁਕ ਹੋ ਗਿਆ। ਕੁਝ ਸਮੇਂ ਲਈ ਤਾਂ ਬਚਪਨ ਤੇ ਜਵਾਨੀ ਦੇ ਦਿਨ ਮੂਹਰੇ ਆਉਣ ਲੱਗੇ, ਬਹੁਤ ਹੀ ਜ਼ਿਆਦਾ ਸਕੂਨ ਮਿਲਿਆ। ਜਿੱਥੇ ਅੱਜ ਕੱਲ੍ਹ ਬਲੌਗਰ ਆਪਣੇ ਬਲੌਗ ਦੇ ਵਿੱਚ ਆਪਣਾ ਘਰ, ਆਪਣਾ ਪਰਿਵਾਰ, ਅੱਜ ਅਸੀਂ ਕਿੱਥੇ ਜਾ ਰਹੇ ਹਾਂ, ਕਿਹੜੇ ਰੈਸਟੋਰੈਂਟ 'ਚ ਖਾਣਾ ਖਾਧਾ, ਅਜਿਹਾ ਕੁਝ ਦਿਖਾਉਂਦੇ ਨੇ, ਜਿਸ ਨਾਲ ਆਮ ਇਨਸਾਨ ਦਾ ਕੋਈ ਲੈਣ ਦੇਣ ਨਹੀਂ ਹੁੰਦਾ। ਉੱਥੇ ਮੈਂ ਸਲੂਟ ਕਰਦਾ ਬਾਈ ਅਮਰਜੀਤ ਨੂੰ, ਜੋ ਆਪਣਾ ਪੇਂਡੂ ਕਲਚਰ ਦਿਖਾ ਕੇ ਸਾਨੂੰ ਯਾਦਾਂ ਨਾਲ ਜੋੜ ਕੇ ਰੱਖਦੇ ਨੇ। ਸੋ ਇੱਕ ਵਾਰ ਇਸ ਪੇਜ 'ਤੇ ਜਾ ਕੇ ਜ਼ਰੂਰ ਦੇਖਿਓ ਤੇ ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ।